ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ, ਸਿਆਸਤ ਦੇ ਨਾਲ ਜੁੜੇ ਕੁਝ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ ਨਿਊਜ਼ Editor ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਤੇ SMZ News ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੀ।
ਵਰਿੰਦਰ ਜੀ, ਅਸ਼ਵਨੀ ਸੇਖੜੀ ਜਿਨ੍ਹਾਂ ਦੀ ਗੱਲਾਂ ਹੋ ਰਹੀਆਂ ਸੀ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਜਾਣਗੇ, ਲੇਕਿਨ ਇਹਨਾਂ ਗੱਲਾਂ ਨੂੰ ਹੁਣ ਵਿਰਾਮ ਲੱਗ ਚੁੱਕਾ ਹੈ, ਉਹ ਮੁੜ ਤੋਂ ਕਾਂਗਰਸ ਦੇ ਵਿੱਚ ਹੀ ਰਹਿਣਗੇ। ਕੀ ਵਿਚਾਰ ਨੇ ਤੁਹਾਡੇ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜਿਸ ਵੇਲੇ ਦਾ ਇਹ ਪਤਾ ਲੱਗਿਆ ਕਿ ਅਸ਼ਵਨੀ ਸੇਖੜੀ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ, ਕਿਉਂਕਿ ਰਾਜਕੁਮਾਰ ਵੇਰਕਾ ਹੁਰਾਂ ਨੇ ਅਸ਼ਵਨੀ ਸੇਖੜੀ ਕੋਲ ਜਾ ਕੇ ਉਹਨਾਂ ਦੀ ਗੱਲ ਹਰੀਸ਼ ਰਾਵਤ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਰਾਈ ਹੈ ਔਰ ਉਹਨਾਂ ਨੇ ਗੱਲਬਾਤ ਕਰਨ ਤੋਂ ਬਾਅਦ ਅਸ਼ਵਨੀ ਸੇਖੜੀ ਨੇ ਇਹ ਭਰੋਸਾ ਦਿੱਤਾ ਕਿ ਉਹ ਕਾਂਗਰਸ ਦੇ ਵਿੱਚ ਰਹਿਣਗੇ। ਪਰ ਇਸ ਦੇ ਨਾਲ ਹੀ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਅਸ਼ਵਨੀ ਸੇਖੜੀ ਜਿਹੜੇ ਨੇ ਉਹਨਾਂ ਦੀ ਤਬੀਅਤ ਕੱਲ ਰਾਤ ਦੀ ਠੀਕ ਨਹੀਂ। ਸਵੇਰੇ ਉਹਨਾਂ ਨੂੰ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਛਾਤੀ ਦੇ ਵਿੱਚ ਦਰਦ ਹੈ, ਇਸ ਕਰਕੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ। ਹੁਣ ਗੱਲ ਹੈ ਕਿ ਅਸ਼ਵਨੀ ਸੇਖੜੀ ਦੀ ਇੱਥੋਂ ਤੱਕ ਗੱਲ ਹੈ, ਇਹ ਪੁਰਾਣੇ ਟਕਸਾਲੀ ਕਾਂਗਰਸੀ ਆਗੂ ਨੇ। 1985 ਦੇ ਵਿੱਚ ਪਹਿਲੀ ਵਾਰੀ ਚੁਣੇ ਗਏ, 2002 ਦੇ ਵਿੱਚ ਚੁਣੇ ਗਏ, 2012 ਦੇ ਵਿੱਚ ਚੁਣੇ ਗਏ ਤੇ 2002 ਦੇ ਵਿੱਚ ਇਹ ਰਾਜ ਮੰਤਰੀ ਰਹੇ ਨੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ। ਕਾਫੀ ਚੰਗਾ ਪਿਛੋਕੜ ਹੈ, ਕਾਫੀ ਦੇਰ ਤੋਂ ਇਹ ਕਾਂਗਰਸ ਦੇ ਨਾਲ ਜੁੜੇ ਹੋਏ ਨੇ, ਹਿੰਦੂ ਚਿਹਰਾ ਨੇ। ਔਰ ਇਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹਨਾਂ ਦੇ ਹਲਕੇ ਯਾਨੀ ਕਿ ਬਟਾਲਾ ਜਿਹੜਾ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਉਂਦਾ ਹੈ ਤੇ ਪੁਲਿਸ ਜ਼ਿਲ੍ਹਾ ਬਟਾਲਾ ਹੈ, ਪੁਲਿਸ ਜ਼ਿਲ੍ਹਾ ਬਟਾਲਾ, ਵੈਸੇ ਐਡਮਿਨਿਸਟ੍ਰੇਟਿਵ ਜਿਹੜਾ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਆਉਂਦਾ ਹੈ। ਸੋ ਇਹ ਇੱਥੇ ਇਹਨਾਂ ਦਾ ਕਹਿਣਾ ਹੈ ਦੋਸ਼ ਸੀਗਾ ਕਿ ਇਹ ਜੋ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਇਹਨਾਂ ਦੇ ਹਲਕੇ ਦੇ ਵਿੱਚ ਯਾਨੀ ਬਟਾਲਾ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ। ਸੋ ਇਹ ਕਿਤੇ ਨਾ ਕਿਤੇ ਰੋਸ ਸੀਗਾ ਇਹਨਾਂ ਦੇ ਮਨ ਦੇ ਵਿੱਚ ਕਿ ਕਈ ਵਾਰੀ ਉਹਨਾਂ ਨੇ ਜੋ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ ਤੱਕ ਵੀ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਕਾਫੀ ਦੇਰ ਤੋਂ ਵਿਧਾਇਕਾਂ ਦਾ ਦੋਸ਼ ਸੀਗਾ ਕਿ ਕੈਪਟਨ ਹੋਰੀ ਮਿਲਦੇ ਨਹੀਂ। ਸੋ ਉਹ ਹੀ ਇੱਕ ਮਨ ਦੇ ਵਿੱਚ ਜਿਹੜੀ ਸੀ ਇਹਨਾਂ ਦੇ ਕਹਿ ਦਈਏ ਇੱਕ ਰੋਸ ਸੀਗਾ ਆਪਣੇ ਅਸ਼ਵਨੀ ਸੇਖੜੀ ਉਹਨਾਂ ਦੇ ਮਨ ਦੇ ਵਿੱਚ, ਤੇ ਇਹ ਕਾਫੀ ਦਿਨਾਂ ਤੋਂ ਵਿਚਾਰ ਚੱਲ ਰਿਹਾ ਸੀ ਉਹਨਾਂ ਦੇ ਮਨ ਦੇ ਵਿੱਚ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੋ ਇਹਨਾਂ ਨੇ ਅੱਜ ਲੱਗਦਾ ਸੀਗਾ ਕਿ ਸ਼ਾਇਦ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਣ, ਪਰ ਕੱਲ ਭਲਕੇ ਬੀਤੇ ਦਿਨ ਜਿਹੜਾ ਲੰਘਿਆ ਦਿਨ ਹੈ ਉਸ ਪੂਰੇ ਦਾ ਪੂਰਾ ਦਿਨ ਹੀ ਜਿਹੜਾ ਉਹ ਸਮਝ ਲਓ ਕਿ ਗੱਲਾਂ ਬਾਤਾਂ ਦੇ ਵਿੱਚ ਲੰਘ ਗਿਆ, ਮਨਾਉਣ ਦੇ ਚੱਕਰ ਦੇ ਵਿੱਚ ਲੰਘ ਗਿਆ। ਤੇ ਅਖੀਰ ਜਿਸ ਵੇਲੇ ਰਾਜਕੁਮਾਰ ਵੇਰਕਾ ਅਸ਼ਵਨੀ ਸੇਖੜੀ ਦੇ ਘਰ ਗਏ ਨੇ ਬਟਾਲੇ, ਉੱਥੇ ਜਾ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ ਤੇ ਫਿਰ ਹਰੀਸ਼ ਰਾਵਤ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ ਗੱਲ ਕਰਾਈ ਹੈ। ਉਸ ਤੋਂ ਬਾਅਦ ਇਹ ਮੰਨ ਗਏ ਨੇ। 2017 ਦੇ ਵਿੱਚ ਵੀ ਇਹ ਵਿਧਾਨ ਸਭਾ 'ਚ ਖੜੇ ਸੀ ਬਟਾਲੇ ਤੋਂ ਹੀ, ਪਰ ਉਦੋਂ ਹਾਰ ਗਏ ਸੀਗੇ। ਸੋ ਗੱਲ ਇਹ ਹੈ ਕਿ ਇਸ ਵੇਲੇ ਜੋ ਮਤਲਬ ਕਿ ਸਮਝ ਲਓ ਕਿ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕੁਝ ਵਿਧਾਇਕ ਹੋਏ ਨੇ, ਤੇ ਇਹ ਵੀ ਜਿਹੜਾ ਮਤਲਬ ਕਿ ਅਸ਼ਵਨੀ ਸ਼ੇਖੜੀ ਜੀ ਜਿਹੜੇ ਨੇ, ਇਹ ਕਾਫੀ ਟਕਸਾਲੀ ਕਾਂਗਰਸੀ, ਮੈਂ ਤਾਂ ਪਹਿਲਾਂ ਵੀ ਦੱਸ ਰਿਹਾ ਕਿ ਜੇ ਅਕਾਲੀ ਦਲ 'ਚ ਚਲੇ ਜਾਂਦੇ ਤੇ ਕਾਫੀ ਸੱਟ ਲੱਗਣੀ ਸੀ, ਕਿਉਂਕਿ ਹਿੰਦੂ ਚਿਹਰਾ ਨੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਜਿਹੜੇ ਆਗੂ ਨੇ, ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੀ ਵੀ ਜਿਹੜੀ ਨਜ਼ਰ ਸੀ ਇਸ ਹਲਕੇ ਤੇ ਸੀਗੀ, ਔਰ ਆਪਾਂ ਗੱਲ ਕਰੀਏ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਸ ਤਰੀਕੇ ਦੇ ਨਾਲ ਇਹ ਇਹਨਾਂ ਦੇ ਹਲਕੇ ਦੇ ਵਿੱਚ ਬਟਾਲੇ 'ਚ ਦਖਲਅੰਦਾਜ਼ੀ ਕਰ ਰਹੇ ਸੀਗੇ, ਤੇ ਕਿਤੇ ਨਾ ਕਿਤੇ ਕੈਪਟਨ ਹੋਰਾਂ ਨੇ ਇੱਕ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਜਿਹੜੇ ਉਹ ਵਿੰਨੇ ਨੇ।
ਜੀ ਜੀ ਜੀ
ਇੱਕ ਤੇ ਇਹਨਾਂ ਨੂੰ ਮਤਲਬ ਕਿ ਮਨਾਇਆ ਹੈਗਾ, ਦੂਜਾ ਇਹ ਜਿਹੜੇ ਇਹਨਾਂ ਦੇ ਵਿਰੋਧੀ ਸੀਗੇ, ਕਿਉਂਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਸਮਝ ਲਓ ਕਿ ਇਹਨਾਂ ਦੇ ਵਿਰੋਧੀ ਖੇਮੇ ਦੇ ਵਿੱਚ ਮੰਨੇ ਜਾਂਦੇ ਨੇ ਕੈਪਟਨ ਅਮਰਿੰਦਰ ਸਿੰਘ ਦੇ, ਤੇ ਰਾਜ ਸਭਾ ਮੈਂਬਰ ਜਿਹੜੇ ਨੇ ਆਪਣੇ ਪ੍ਰਤਾਪ ਸਿੰਘ ਬਾਜਵਾ, ਇਹ ਵੀ ਵਿਰੋਧੀ ਖੇਮੇ ਦੇ ਵਿੱਚ ਮੰਨੇ ਜਾਂਦੇ ਨੇ, ਤੇ ਇੱਕ ਤਰੀਕੇ ਨਾਲ ਉਹਨਾਂ ਨੂੰ ਵੀ ਇਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ। ਸੋ ਇਹ ਅੱਜ ਦੀ ਮਤਲਬ ਕਿ ਕਹੀਏ ਕਿ ਇੱਕ ਕੱਲ੍ਹ ਦਾ ਦਿਨ ਵੀ ਬੜਾ ਅਹਿਮ ਮੰਨਿਆ ਜਾਂਦਾ ਸੀਗਾ, ਪਰ ਮੈਂ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜੀ ਸਿਹਤ ਅਸ਼ਵਨੀ ਸ਼ੇਖੜੀ ਦੀ ਠੀਕ ਨਹੀਂ ਹੈ ਤੇ ਉਹ ਅੱਜ ਹਸਪੀਟਲ ਨੇ, ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਨੇ।
ਜੀ। ਹਰੀਸ਼ ਰਾਵਤ ਨੇ ਸੰਕੇਤ ਦਿੱਤੇ ਨੇ ਕਿ ਮਾਝਾ, ਮਾਲਵਾ ਤੇ ਦੁਆਬਾ ਦੇ ਵਿੱਚ ਐਕਟਿੰਗ ਪ੍ਰਧਾਨ ਲਗਾਏ ਜਾਣਗੇ।
ਆਰਤੀ ਜੀ, ਜਿਹੜੀ ਇੱਕ ਖਿੱਚੋਤਾਣ ਚੱਲ ਰਹੀ ਸੀ ਕਾਫੀ ਸਮੇਂ ਤੋਂ ਕਾਂਗਰਸ ਦੇ ਵਿੱਚ, ਉਹ ਅਜੇ ਤੱਕ ਉਸ ਨੂੰ ਵਿਰਾਮ ਨਹੀਂ ਲੱਗਾ, ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਬਿਆਨਬਾਜ਼ੀਆਂ, ਤੁਹਾਨੂੰ ਵੀ ਪਤਾ ਹੈ ਇਸ ਵੇਲੇ ਦੋ ਖੇਮੇ ਬਣੇ ਹੋਏ ਨੇ, ਇੱਕ ਤੇ ਨਵਜੋਤ ਸਿੰਘ ਸਿੱਧੂ ਦਾ ਔਰ ਦੂਸਰਾ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ।
ਜੀ ਜੀ ਜੀ
ਔਰ ਬਿਆਨਬਾਜ਼ੀਆਂ ਜਿਸ ਤਰੀਕੇ ਦੇ ਨਾਲ ਹਾਈ ਕਮਾਨ ਨੇ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਵੀ ਕਿਹਾ ਸੀਗਾ ਕਿ ਭਾਈ ਤੁਸੀਂ ਜਿਸ ਤਰੀਕੇ ਦੇ ਨਾਲ ਆਪਣੀਆਂ ਬਿਆਨਬਾਜ਼ੀਆਂ ਕਰ ਰਹੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਵਿਰਾਮ ਲਾਓ ਤਾਂ ਕਿ ਲੋਕਾਂ ਤੱਕ ਗਲਤ ਸੁਨੇਹਾ ਨਾ ਜਾਵੇ ਕਾਂਗਰਸ ਪਾਰਟੀ ਦੇ ਜੇ ਆਪਸੀ ਰਫੜ ਨੂੰ ਲੈ ਕੇ।
ਜੀ ਜੀ।
ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹ ਬਿਆਨਬਾਜ਼ੀਆਂ ਜਿਹੜੀਆਂ ਨੇ ਉਹਨਾਂ ਦੇ ਬਾਰੇ ਜ਼ਿਕਰ ਕੀਤਾ ਹਾਈ ਕਮਾਨ ਨੂੰ, ਤੇ ਕਿਤੇ ਨਾ ਕਿਤੇ ਜਿਸ ਤਰੀਕੇ ਦੀ ਇਹਨਾਂ ਦੀ ਜ਼ਿਲ੍ਹਾ ਪ੍ਰਧਾਨਗੀ ਦੀ ਜਿਹੜੀ ਇੱਕ ਦਾਅਵੇਦਾਰੀ ਸੀ, ਉਹਨੂੰ ਵੀ ਕਿਤੇ ਨਾ ਕਿਤੇ ਢਾਹ ਲੱਗੀ ਨਜ਼ਰ ਆ ਰਹੀ ਹੈ।
ਜੀ
ਪਰ ਹੁਣ ਜਿਹੜੇ ਹਰੀਸ਼ ਰਾਵਤ ਨੇ, ਪਤਾ ਲੱਗਿਆ ਕਿ ਉਹ ਸੰਕੇਤ ਦਿੱਤੇ ਨੇ ਉਹਨਾਂ ਨੇ ਕਿ ਮਾਝਾ, ਮਾਲਵਾ ਤੇ ਦੁਆਬਾ ਦਾ ਜਿਹੜਾ ਖੇਤਰ ਹੈ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਇਹ ਜਿਹੜੇ ਪਠਾਨਕੋਟ ਦਾ ਏਰੀਆ, ਇਹ ਮਾਝੇ ਦਾ ਏਰੀਆ ਪਾਉਂਦਾ, ਜਿਹੜਾ ਕਿ ਬਿਆਸ ਤੋਂ ਪਾਰਲਾ ਹੈਗਾ, ਤੇ ਉੱਥੇ ਔਰ ਦੁਆਬੇ ਦਾ ਏਰੀਆ ਜਿਹੜਾ ਹੈਗਾ ਸਤਲੁਜ ਤੋਂ ਪਾਰ ਦਾ ਤੇ ਬਿਆਸ ਤੋਂ ਉਰੇ ਦਾ, ਉਹ ਆਪਣਾ ਮਾਲਵੇ ਦਾ ਏਰੀਆ ਜਿਹੜਾ ਸਤਲੁਜ ਤੋਂ ਉਰੇ ਦਾ ਹੈਗਾ, ਇੱਥੇ ਅਲੱਗ-ਅਲੱਗ ਜਿਹੜੇ ਐਕਟਿੰਗ ਪ੍ਰਧਾਨ ਲਾਉਣ ਦੀ ਤਿਆਰੀ ਦੇ ਵਿੱਚ ਹੈ ਕਾਂਗਰਸ, ਤਾਂ ਕਿ ਆਪਣੇ ਇਹਨਾਂ ਨੇ ਖੇਤਰਾਂ ਨੂੰ ਟੈਕਲ ਕਰ ਸਕਣ ਔਰ ਉੱਥੇ ਸਹੀ ਤਰੀਕੇ ਦੇ ਨਾਲ ਜੋ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਇਹਨਾਂ ਦੇ ਜਿਹੜਾ ਪ੍ਰਬੰਧਨ ਹੈ, ਮੈਨੇਜਮੈਂਟ ਹੈ, ਉਹ ਸਹੀ ਤਰੀਕੇ ਦੇ ਨਾਲ ਕੀਤੀ ਜਾ ਸਕੇ।
ਜੀ
ਪਰ ਜਿਸ ਤਰੀਕੇ ਦੇ ਨਾਲ ਆਰਤੀ ਜੀ ਹਾਲਾਤ ਚੱਲ ਰਹੇ ਨੇ, ਬਿਆਨਬਾਜ਼ੀਆਂ ਵਧੀਆਂ ਜਾ ਰਹੀਆਂ ਨੇ ਔਰ ਕੈਪਟਨ ਸਾਹਿਬ ਆਪਣੀ ਜਿਹੜੀ ਆ ਉਹ ਚੀਜ਼, ਜਿਸ ਤਰ੍ਹਾਂ ਆਪਾਂ ਕਹੀਏ ਕਿ ਜੋ ਉਹ ਚਾਹੁੰਦੇ ਨੇ, ਮਤਲਬ ਵੀ ਨਵਜੋਤ ਸਿੰਘ ਸਿੱਧੂ ਨੂੰ ਨਾ ਤੇ ਪ੍ਰਧਾਨਗੀ ਮਿਲੇ ਨਾ ਉਪ ਮੁੱਖ ਮੰਤਰੀ ਬਣ ਸਕਣ, ਔਰ ਇਹ ਇਹਨਾਂ ਨੇ ਗੱਲ ਵੀ ਕੀਤੀ ਹੈ ਇੱਕ ਦੂਜੇ ਬਾਰੇ, ਜਿਸ ਤਰੀਕੇ ਦੇ ਨਾਲ ਪੂਰਾ ਡੋਜ਼ੀਅਰ ਲੈ ਗਏ ਨੇ ਕੈਪਟਨ ਅਮਰਿੰਦਰ ਸਿੰਘ ਆਪਣੇ ਵਿਧਾਇਕਾਂ ਦੇ ਖਿਲਾਫ, ਇਹ ਵਿਧਾਇਕਾਂ ਨੇ ਇਹ ਕੰਮ ਕੀਤੇ ਨੇ, ਬੜੀਆਂ ਮਤਲਬ ਚੁਗਲੀਆਂ ਲਾਈਆਂ ਨੇ, ਚੰਗੀਆਂ ਮਤਲਬ ਹਰ ਤਰੀਕੇ ਦੀ ਗੱਲ ਕੀਤੀ ਹੈ, ਲਿਖਤ 'ਚ ਵੀ ਦਿੱਤੀ ਹੈ, ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਈਕਮਾਨ ਨੂੰ। ਪਰ ਹਾਈਕਮਾਨ ਨੇ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ, ਰਾਹੁਲ ਗਾਂਧੀ ਨੇ ਪੰਜਾਬ ਦੀ ਜਿਹੜੀ ਆ ਉਹ ਪੂਰੇ ਦਾ ਪੂਰਾ ਜਿਹੜਾ ਚਾਰਜ ਇੱਕ ਤਰੀਕੇ ਨਾਲ ਆਪਾਂ ਕਹੀਏ ਆਪਣੇ ਕੰਟਰੋਲ 'ਚ ਲੈ ਲਿਆ, ਉਹ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਆ ਰਾਹੁਲ ਗਾਂਧੀ ਨੇ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ। ਕਿਉਂਕਿ ਜੋ ਮਰਜ਼ੀ ਕਹਿੰਦੇ ਰਹਿਣ, ਚਾਹੇ ਆਪਾਂ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਜੋ ਮਰਜ਼ੀ ਕਹਿੰਦੇ ਰਹਿਣ, ਪਰ ਜਿਹੜੀ ਸੱਚਾਈ ਆ ਉਹ ਸਭਨਾਂ ਦੇ ਸਾਹਮਣੇ ਆ। ਸੱਚਾਈ ਹਾਈਕਮਾਨ ਨੂੰ ਵੀ ਪਤਾ ਵੀ ਸੱਚਾਈ ਕੀ ਹੈ। ਮੁੱਦਿਆਂ ਦੇ ਉੱਤੇ ਜਿਹੜੀ ਹੈਗੀ ਆ, ਅੱਜ ਲੋਕਾਂ ਨੇ ਮੁੱਦਿਆਂ ਦੇ ਉੱਤੇ ਵੋਟ ਪਾਣੀ ਹੈ।
ਜੀ।
ਲੋਕਾਂ ਨੂੰ ਪਤਾ ਹੈ ਵੀ ਕੀ ਮੁੱਦੇ ਸੀ, ਕਿਹੜੇ ਵਾਅਦੇ ਪੂਰੇ ਕੀਤੇ ਸੀ, ਕਿਹੜੇ ਨਹੀਂ ਕੀਤੇ। ਸੋ ਇਹ ਹਾਈਕਮਾਨ ਨੂੰ ਪਤਾ, ਹਾਈਕਮਾਨ ਇਹ ਚਾਹੁੰਦੀ ਹੈ ਕਿ ਕੋਈ ਅਗਰ ਆਪਾਂ ਮੰਨ ਲਓ ਕੋਈ ਵੀ ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਕੋਈ ਨਾਰਾਜ਼ ਹੋ ਜੇ, ਠੀਕ ਹੈ, ਚਾਹੇ ਉਹ ਬੰਦਾ ਗਲਤ ਵੀ ਤਾਂ ਉਹਨੂੰ ਜੋੜੇ ਰੱਖੀਏ ਤੇ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਇੱਕ ਵੀ ਤੰਦ ਮੰਨ ਲਓ ਨਿਕਲ ਜਾਂਦੀ ਹੈ ਨਾ ਤੇ ਪੂਰੇ ਦਾ ਪੂਰਾ ਜਿਹੜਾ ਉਹ ਗੇਮ ਖਰਾਬ ਹੋ ਸਕਦੀ ਹੈ। ਤੇ ਹਾਈਕਮਾਨ ਨੂੰ ਪਤਾ ਹੈ ਕਿ ਕਿਹੜਾ ਬੰਦਾ ਗਲਤ ਹੈ, ਕਿਹੜਾ ਸਹੀ ਹੈ, ਕਿਸ ਤਰੀਕੇ ਦੀ ਇੱਥੇ ਮਤਲਬ ਮਾਹੌਲ ਬਣਿਆ ਹੋਇਆ, ਤੇ ਉਹ ਇੱਕ ਤਰੀਕੇ ਦੇ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ। ਹਰ ਚੀਜ਼ ਦਾ ਹਾਈਕਮਾਨ ਨੂੰ ਪਤਾ ਹੈ। ਦੇਖੋ ਆਉਣ ਵਾਲੇ, ਮੈਨੂੰ ਜਿੱਥੋਂ ਤੱਕ ਲੱਗਦਾ ਆਰਤੀ ਜੀ, ਇੱਕ ਚੀਜ਼ ਹੋਰ ਮੈਂ ਬਾਰ-ਬਾਰ ਇਹ ਗੱਲ ਕਰ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਜਿੰਨੇ ਮਰਜ਼ੀ ਸੂਝਵਾਨ ਆਗੂ ਨੇ, ਜਿੰਨਾ ਮਰਜ਼ੀ ਉਹਨਾਂ 'ਚ ਦਮਖਮ ਹੈ, ਜੋ ਜਿਸ ਤਰੀਕੇ ਦੀ ਮਰਜ਼ੀ ਆਪਾਂ ਗੱਲ ਕਰੀਏ, ਪਰ ਲੋਕਾਂ ਨੂੰ ਇਹ ਚੀਜ਼ ਨਸ਼ਰ ਹੋ ਚੁੱਕੀ ਹੈ ਲੋਕਾਂ ਦੇ ਸਾਹਮਣੇ ਕਿ 2017 ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਚਾਹੇ ਉਹ ਨਸ਼ੇ ਦੇ ਮੁੱਦੇ ਨੂੰ ਲੈ ਕੇ ਹੋਣ, ਚਾਹੇ ਉਹ ਬੇਅਦਬੀ ਮਾਮਲੇ ਦੇ ਉੱਤੇ ਸਜ਼ਾ ਦੇ ਮਾਮਲੇ ਹੋਣ, ਜਾਂ ਜਿਹੜੇ ਮੈਨੀਫੈਸਟੋ ਦੇ ਵਿੱਚ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰਨ ਦੀ ਗੱਲ ਕਰੀਏ, ਤੇ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਪੂਰੀ ਤਰੀਕੇ ਦੇ ਨਾਲ ਫੇਲ ਹੋਈ ਹੈ। ਬਹੁਤ ਸਾਰੀਆਂ ਵੀਡੀਓਜ਼ ਇਹੋ ਜਿਹੀਆਂ ਸੀ ਜਿਹੜੀਆਂ ਮੈਂ 2011 ਦੇ ਵਿੱਚ ਦੇਖੀਆਂ ਸੀ, ਜਿਹਦੇ 'ਚ ਕੈਪਟਨ ਸਾਹਿਬ ਬੜੇ ਵੱਡੇ ਵੱਡੀਆਂ ਗੱਲਾਂ ਕਰਦੇ ਸੀ। ਮੈਂ ਉਹ ਦੁਬਾਰਾ ਉਹਨਾਂ ਨੂੰ ਮੈਂ ਦੇਖਣ ਦੀ ਕੋਸ਼ਿਸ਼ ਕੀਤੀ ਹੈ YouTube ਦੇ ਉੱਤੇ, ਪਰ ਉਹ ਵੀਡੀਓ ਜਿਹੜੀਆਂ ਉਹ ਡਿਲੀਟ ਕਰ ਦਿੱਤੀਆਂ ਗਈਆਂ ਸੀਗੀਆਂ। ਮੈਨੂੰ ਜੋ ਲੱਗਦਾ ਮੈਨੂੰ ਨਜ਼ਰ ਨਹੀਂ ਆਈਆਂ ਉਹ ਵੀਡੀਓ। ਔਰ ਉਹ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਸੀ, ਵੱਡੇ ਵੱਡੀਆਂ ਗੱਲਾਂ ਕੀਤੀਆਂ ਸੀ, ਜੇ ਸਾਡੀ ਸਰਕਾਰ ਆ ਜਾਂਦੀ ਤੇ ਅਸੀਂ ਇਹ ਕਰਾਂਗੇ। ਪਰ 2012 ਦੇ ਵਿੱਚ ਪਤਾ ਹੀ ਹੈ ਵੀ ਅਕਾਲੀ ਭਾਜਪਾ ਸਰਕਾਰ ਆ ਗਈ। 2017 ਦੇ ਵਿੱਚ ਜਦੋਂ ਸਰਕਾਰ ਆਈ ਹੈ ਤੇ ਸਭ ਨੂੰ ਆਸ ਸੀ ਕਿ 10 ਸਾਲ ਬਾਅਦ ਜਿਸ ਤਰੀਕੇ ਦੇ ਨਾਲ ਭਾਜਪਾ ਔਰ ਅਕਾਲੀ ਜਿਹੜੀ ਗਠਬੰਧਨ ਦੀ ਸਰਕਾਰ ਹੈ, ਲੋਕਾਂ ਦੇ ਵਿੱਚ ਜੋ ਚੀਜ਼ ਸੀ ਵੀ ਉਹ ਹੋਣੇ ਚਾਹੀਦੀਆਂ ਸੀ ਚੀਜ਼ਾਂ ਪੂਰੀਆਂ, ਜੋ ਦੋਸ਼ ਲਾਏ ਸੀ ਲੋਕਾਂ ਨੇ, ਲੋਕਾਂ ਨੂੰ ਇਹ ਸੀਗਾ ਕਿ ਸ਼ਾਇਦ ਇਹ ਸਰਕਾਰ ਆਈ ਹੈ ਤੇ ਹੁਣ ਤੇ ਪੰਜਾਬ ਦੇ ਹਾਲਾਤ ਬਹੁਤ ਵਧੀਆ ਹੋ ਜਾਣਗੇ।
ਜੀ ਬਿਲਕੁਲ।
ਪਰ ਉਹ ਮੈਂ ਸਮਝਦਾ ਚਿਹਰੇ ਬਦਲੇ ਨੇ, ਹਾਲਾਤ ਨਹੀਂ ਬਦਲੇ।
ਜੀ
ਸਿਰਫ ਸੀਟਾਂ ਦੇ ਉੱਤੇ ਜਿਹੜੇ ਮੁੱਖ ਮੰਤਰੀ ਨੇ ਉਹ ਚਿਹਰੇ ਬਦਲੇ ਨੇ, ਹਾਲਾਤ ਮੈਂ ਸਮਝਦਾ ਉਸ ਤੋਂ ਵੀ ਮਾੜੇ ਹੋਏ ਨੇ ਪੰਜਾਬ ਦੇ ਵਿੱਚ। ਹੁਣ ਕੀ ਹੈ, ਹਾਈ ਕਮਾਂਡ ਨੂੰ ਵੀ ਪਤਾ ਹੈ ਕਿ ਹਾਲਾਤ ਕਿੱਦਾਂ ਦੇ ਚੱਲ ਰਹੇ ਨੇ। ਹਾਈ ਕਮਾਂਡ ਇਹ ਚਾਹੁੰਦੀ ਹੈ ਕਿ ਉਹ ਇਸ ਤਰੀਕੇ ਦੀ ਜਿਹੜੀ ਆ ਵਿਉਂਤਬੰਦੀ ਕਰੇ ਜਿਹਦੇ ਨਾਲ 2022 ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ ਉਹ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਕਿਉਂਕਿ ਕੈਪਟਨ ਸਾਹਿਬ ਨੇ ਤੇ ਇੱਕ ਵਾਰੀ ਫੇਰ ਪੀਕੇ ਉਹਨਾਂ ਨੂੰ ਲਿਆਂਦਾ ਸੀਗਾ। ਪੀਕੇ ਨੇ ਪਹਿਲਾਂ ਮਨਾ ਕਰਤਾ ਸੀਗਾ ਕਿ ਤੁਸੀਂ ਵਾਅਦੇ ਪੂਰੇ ਨਹੀਂ ਕੀਤੇ, ਮੈਂ ਨਹੀਂ ਤੁਹਾਡੇ ਵਾਸਤੇ ਵਿਉਂਤਬੰਦੀ ਕਰਨੀ, ਪਰ ਉਹਨਾਂ ਨੂੰ ਵਰਗਲਾ ਕੇ ਸਮਝਾ ਕੇ ਆਪਣੇ ਵੱਲ ਲਿਆਂਦਾ।
ਜੀ
ਤੇ ਹੁਣ ਵੀ ਕੋਈ ਤੁਸੀਂ ਵੀ ਸੁਣਦੇ ਹੋਣਗੇ, ਕੋਈ ਜ਼ਿਕਰ ਨਹੀਂ ਹੈ ਪੀਕੇ ਦੀ ਗੱਲਾਂ ਦਾ ਕਿਤੇ ਵੀ, ਕੋਈ ਨਾ ਕੋਈ ਬਿਆਨਬਾਜ਼ੀ ਆ ਰਹੀ ਹੈ, ਨਾ ਕੋਈ ਗੱਲਬਾਤ ਹੋ ਰਹੀ ਹੈ। ਤੇ ਉਹਦੇ ਮਨ ਦੇ ਵਿੱਚ ਵੀ ਹੈ, ਉਹ ਦੱਸ ਰਿਹਾ ਕਿ ਮੈਂ ਤੇ ਜੀ ਇਹ ਜਿਹੜੀ ਹੈ ਰਣਨੀਤੀ ਘਾੜੇ ਦਾ ਜਿਹੜਾ ਕੰਮ ਹੈ ਇਹ ਛੱਡਤਾ, ਮੇਰੀ ਟੀਮ ਕਰੇਗੀ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ ਨੇ।
ਜੀ
ਫਿਲਹਾਲ ਕੋਈ ਵੀ ਚੀਜ਼ ਜਿਹੜੀ ਆ ਉਹ ਲਾਗੇ ਲੱਗਦੀ ਨਜ਼ਰ ਨਹੀਂ ਆ ਰਹੀ ਔਰ ਫਿਲਹਾਲ ਜਿਹੜੇ ਆ ਉਹ ਅੰਦਾਜ਼ੇ ਹੀ ਲਾਏ ਜਾ ਰਹੇ ਨੇ ਸਿਆਸਤ ਦੇ ਵਿੱਚ।
ਜੀ ਜੀ। ਆਮ ਆਦਮੀ ਪਾਰਟੀ ਦੇ ਵੱਲੋਂ ਰਾਜਕੁਮਾਰ ਵੇਰਕਾ ਅਤੇ ਅਕਾਲੀ ਦਲ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਦੇ ਘਰ ਦਾ ਘਿਰਾਵ ਕੀਤਾ ਗਿਆ ਹੈ।
ਦੇਖੋ ਆਰਤੀ ਜੀ, ਗੱਲ ਇੱਦਾਂ ਹੈ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ, ਤੁਹਾਨੂੰ ਵੀ ਪਤਾ ਹੈ ਕਿ ਚਾਹੇ ਵਿਰੋਧੀ ਧਿਰ ਹੋਵੇ ਤੇ ਚਾਹੇ ਸੱਤਾ ਦੇ ਵਿੱਚ ਜਿਹੜੀ ਪਾਰਟੀ ਹੈ ਉਹ ਹੋਵੇ, ਉਹ ਲੋਕਾਂ ਨੂੰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਅਸੀਂ ਤੁਹਾਡੇ ਸਭ ਤੋਂ ਵੱਡੇ ਹਮਦਰਦ ਹਾਂ।
ਜੀ
ਇਸੇ ਚੀਜ਼ ਨੂੰ ਲੈ ਕੇ ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰ ਰਿਹਾ। ਸਾਰੀਆਂ ਪਾਰਟੀਆਂ ਇਦਾਂ ਹੀ ਕਰਦੀਆਂ ਨੇ, ਚੋਣਾਂ ਨੇੜੇ ਆਉਂਦੀਆਂ ਨੇ ਤੇ ਆਪਣੇ ਆਪਣੇ ਕੋਈ ਵਿਰੋਧ ਪ੍ਰਦਰਸ਼ਨ ਕਰ ਰਿਹਾ ਹੈ। ਹੁਣ ਜਿਹੜੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਪਾਰਟੀ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਆਗੂ ਨੇ ਜਿਹੜੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਹੁਣ ਰਾਜਕੁਮਾਰ ਵੇਰਕਾ ਦੀ ਕੋਠੀ ਦਾ ਹੁਣੇ ਘਿਰਾਵ ਕੀਤਾ। ਹੁਣ ਵੀ ਮੈਂ ਦੇਖ ਰਿਹਾ ਸੀਗਾ ਕਿ ਉੱਥੇ ਪੂਰੇ ਪੁਲਿਸ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਦੇ ਵਿੱਚ ਧੱਕਾ ਮੁੱਕੀ ਵੀ ਹੋਈ ਹੈ। ਔਰ ਮੁੱਦਾ ਇਹ ਹੈ ਕਿ ਜੋ ਸਫਾਈ ਕਰਮਚਾਰੀਆਂ ਨੂੰ ਪੱਕੇ ਕਰਨ ਦਾ ਮੁੱਦਾ ਸੀਗਾ, ਇਹਨਾਂ ਨੇ ਤੇ ਗੱਲ ਕਰਤੀ ਰਾਜਕੁਮਾਰ ਵੇਰਕਾ ਨੇ ਵੀ ਅਸੀਂ ਪੱਕੇ ਕਰਾਂਗੇ। ਹੁਣ ਉਹ ਇਹ ਪਾਰਟੀ ਵਾਲੇ ਕਹਿੰਦੇ ਜੀ ਸਿਰਫ ਇਹ ਕੀ ਸੀਗਾ, ਇੱਕ ਪੋਲੀਟੀਕਲ ਸਟੰਟ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਵੋਟਾਂ ਨੇੜੇ ਆਉਂਦੀਆਂ ਇਸ ਕਰਕੇ ਸਭ ਚੀਜ਼ਾਂ ਚੱਲਦੀਆਂ ਪਈਆਂ ਨੇ। ਹੁਣ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਕੋਠੀ ਦਾ ਘਿਰਾਓ ਕੀਤਾ, ਉਹਨਾਂ ਨੇ ਵੀ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਆਪਣੇ ਆਪ ਨੂੰ ਹਮਦਰਦ ਸਾਬਤ ਕਰਨ ਦਾ ਕੋਸ਼ਿਸ਼ ਕਰਦੀਆਂ ਨੇ ਕਿ ਅਸੀਂ ਲੋਕਾਂ ਦੇ ਜ਼ਿਆਦਾ ਹਮਦਰਦ ਆ, ਔਰ ਜਿਹੜੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ, ਜਿਨ੍ਹਾਂ ਲੋਕਾਂ ਦੇ ਖਿਲਾਫ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਉਹ ਤੁਹਾਡੇ ਮਤਲਬ ਕੋਈ ਹਮਦਰਦ ਨਹੀਂ ਹੈਗੇ, ਉਹ ਪਬਲਿਕ ਦੇ ਦੁਸ਼ਮਣ ਨੇ। ਇਹ ਸਭ ਚੀਜ਼ਾਂ ਚਾਹੇ ਕੋਈ ਬੰਦਾ ਚਾਹੇ ਕੋਈ ਪਾਰਟੀ ਚੰਗਾ ਕੰਮ ਵੀ ਕਰੇ ਨਾ, ਤੇ ਵਿਰੋਧੀ ਜਿਹੜੀ ਪਾਰਟੀ ਹੋਊਗੀ, ਚਾਹੇ ਉਹ ਸੱਤਾ 'ਚ ਹੋਵੇ ਚਾਹੇ ਉਹ ਮਤਲਬ ਕਿ ਸੱਤਾ 'ਚ ਨਾ ਹੋਵੇ, ਚਾਹੇ ਵਿਰੋਧੀ ਧਿਰ ਹੋਵੇ ਚਾਹੇ ਸੱਤਾ ਪਾਰਟੀ ਹੋਵੇ, ਉਹ ਇੱਕ ਦੂਜੇ ਦੇ ਖਿਲਾਫ ਜਿਹੜੇ ਆ ਜ਼ਰੂਰ ਬਿਆਨਬਾਜ਼ੀਆਂ ਤੁਸੀਂ ਲਾ ਲਓ, ਇਹ ਕਲਚਰ ਹੈ।
ਜੀ।
ਲੋਕਾਂ ਬਾਰੇ ਨਹੀਂ ਸੋਚਣਾ, ਸਿਰਫ ਇਹ ਲੋਕਾਂ ਨੂੰ ਜਤਲਾਉਣਾ ਹੈ ਕਿ ਅਸੀਂ ਤੁਹਾਡੇ ਸਭ ਤੋਂ ਵੱਡੇ ਹਮਦਰਦ ਹਾਂ। ਸੋ ਤੁਸੀਂ ਦੇਖ ਲਓ ਕਿ ਹੁਣ ਜਿਸ ਤਰੀਕੇ ਦੇ ਨਾਲ ਪਿੱਛੇ ਜਿਹੇ ਵੀ ਬੜਿਆ ਮਾਮਲਾ ਤੂਲ ਫੜਿਆ, ਹਲੇ ਵੀ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਕਹਿੰਦੇ ਆ ਕਿ ਇਹ ਮਤਲਬ ਮਨਾ ਲਿਆ ਗਿਆ, ਜਿਸ ਤਰੀਕੇ ਦੇ ਨਾਲ ਵਿਧਾਇਕਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਣ ਦੇ ਮਾਮਲੇ ਸੀਗੇ।
ਜੀ।
ਫਤਿਹ ਜੰਗ ਸਿੰਘ ਬਾਜਵਾ ਦੇ ਬੇਟੇ ਨੂੰ ਪਹਿਲਾਂ ਕਹਿੰਦੇ ਸੀ ਡੀਐਸਪੀ ਲਾਉਣਾ ਅਰਜਨ ਬਾਜਵਾ ਨੂੰ, ਤੇ ਫਿਰ ਇਹ ਕਹਿੰਦੇ ਸੀਗੇ ਜੀ ਉਹ ਇੰਸਪੈਕਟਰ ਲਾਉਣਾ, ਜਦ ਕਿ ਇੰਸਪੈਕਟਰ ਦੀ ਭਰਤੀ ਪੰਜਾਬ 'ਚ ਹੁੰਦੀ ਨਹੀਂ ਸਿੱਧੀ, ਜਾਂ ਤੇ ਪੀਪੀਐਸ ਕਰਕੇ ਹੁੰਦੀ ਹੈ ਜਾਂ ਫਿਰ ਉਹ ਤੁਹਾਡਾ ਰੱਬ ਭਲਾ ਕਰੇ ਸਬ ਇੰਸਪੈਕਟਰ ਦੀ ਜਾਂ ਕਾਂਸਟੇਬਲ ਦੀ ਹੁੰਦੀ ਹੈ।
ਜੀ ਜੀ।
ਸੇ ਹੁਣ ਮਤਲਬ ਉਹ ਵੀ ਚੀਜ਼ਾਂ ਨੇ, ਹੁਣ ਤੇ ਉਹ ਚਲੋ ਮਨਾ ਲਿਆ ਗਿਆ। ਅੱਗੋਂ ਜੇ ਫਤਿਹ ਜੰਗ ਸਿੰਘ ਨੂੰ ਮਨਾਇਆ ਵੀ ਰਹਿਣ ਦਿਓ, ਛੱਡ ਦਿਓ, ਮਸ਼ਵਰੇ ਦਿੱਤੇ, ਤੇ ਉਹਨਾਂ ਨੇ ਕਹਿੰਦੇ ਜੀ ਇਹ ਅਸੀਂ 100 ਨੌਕਰੀਆਂ ਕੁਰਬਾਨ ਕਰਦਾਗਾ ਮੇਰਾ ਮੁੰਡਾ, ਪਰ ਇਹ ਜਿਹੜੇ ਬਾਕੀਆਂ ਦੇ ਜਿਹੜੇ ਆਗੂ ਨੇ, ਇਹਨਾਂ ਦੇ ਜਿਹੜੇ ਬੱਚੇ ਨੇ, ਭਾਈ ਭਤੀਜਾਵਾਦ, ਨੈਪੋਟਿਜ਼ਮ ਹੈ ਜਿਹੜੀ, ਇਹਨਾਂ ਦੇ ਵੀ ਦੇਖ ਲਓ ਕੋਈ ਚੇਅਰਮੈਨੀਆਂ ਲਈ ਫਿਰਦਾ, ਕੋਈ ਪ੍ਰਧਾਨ ਬਣੀ ਫਿਰਦਾ, ਠੀਕ ਹੈ।
ਜੀ
ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ ਨੇ।
ਜੀ।
ਹੁਣ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਲੋਕਾਂ ਨੂੰ ਜਿਸ ਤਰੀਕੇ ਪਤਾ ਲੱਗਿਆ ਕਿ ਸਰਕਾਰ ਨੂੰ ਕਿ ਸਾਡੀ ਥੁੱਥ ਹੋਈ ਹੈ ਕਿ ਲੋਕਾਂ ਵੱਲੋਂ, ਵਿਰੋਧੀ ਪਾਰਟੀਆਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਸੀਗੇ ਪੰਜਾਬ ਦੇ ਵਿੱਚ ਕਿ ਤੁਸੀਂ ਆਪਣੇ ਭਾਈ ਭਤੀਜਾਵਾਦ ਨੂੰ ਲੈ ਕੇ ਨੌਕਰੀਆਂ ਕਰਦੇ ਹੋ, ਤੇ ਹੁਣ ਪਤਾ ਲੱਗਿਆ ਕਿ ਕਾਂਸਟੇਬਲ ਦੀਆਂ ਤੇ ਸਬ ਇੰਸਪੈਕਟਰ ਦੀਆਂ ਜਿਹੜੀਆਂ ਵੈਕੈਂਸੀਆਂ ਕੱਢੀਆਂ ਨੇ ਸਰਕਾਰ ਨੇ, ਇੱਕ ਉਹ ਲੀਪਾ ਪੋਤੀ ਵਾਲੇ ਕੰਮ ਹੈ।
ਜੀ
ਦੇਖੋ ਦੂਜੇ ਦਿਨ ਤੁਸੀਂ ਵੀ ਦੇਖ ਲਓ ਕਿ ਪਿੱਛੇ ਜੀ ਪੈਰਾ ਐਥਲੀਟਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਨੇ ਪੁਲਿਸ ਨੇ ਜਦੋਂ ਮੁੱਖ ਮੰਤਰੀ ਦੇ ਕੋਠੀ ਦਾ ਘਿਰਾਓ ਕੀਤਾ।
ਜੀ
ਹੁਣ ਇੱਕ ਤਰੀਕੇ ਦਾ ਜਦੋਂ ਚੋਣਾਂ ਆਉਂਦੀਆਂ ਨਾ, ਤੇ ਜਿਹੜੇ ਵਾਅਦੇ ਤੇ ਉਦੋਂ ਚੋਣਾਂ ਦੇ ਵੇਲੇ ਕਰਦੇ ਨੇ, ਜਾਂ ਹੁਣ ਵਾਅਦੇ ਪੂਰੇ ਕਰਨ ਦੇ ਤੇ ਗੋਂਗਲੂਆਂ ਦੀ ਮਿੱਟੀ ਝਾੜਨ ਵਾਲੀ ਗੱਲ ਹੈ ਕਿ ਅਸੀਂ ਵੈਕੈਂਸੀਆਂ ਕੱਢੀਆਂ ਜੀ, ਭਰਤੀਆਂ ਆ ਰਹੀਆਂ ਜੀ, ਹੁਣ ਭਰਤੀਆਂ ਕੱਢੀਆਂ ਨੇ ਇਹਨਾਂ ਨੇ, ਹੁਣ ਭਰਤੀਆਂ ਦੇ ਵਿੱਚ ਕਰਨ ਦਾਖਲ ਜਿਹੜੇ ਚਾਹਵਾਨ ਨੇ, ਅਰਜਨ ਬਾਜਵਾ ਵੀ ਐਪਲੀਕੇਸ਼ਨ ਦੇਵੇ, ਹੁਣ ਸਾਰਿਆਂ ਵਾਸਤੇ ਨਿਕਲੀਆਂ ਨੇ ਵੈਕੈਂਸੀਆਂ।
ਜੀ, ਬਿਲਕੁਲ। ਜੀ,
ਸੋ ਇਹ ਚੋਣਾਂ ਦੇ ਨੇੜੇ ਇੱਕ ਮੈਂ ਕਹਿ ਸਮਝਦਾ ਕਿ ਪੋਲੀਟੀਕਲੀ ਸਟੰਟ ਹੈਗਾ, ਲੋਕ ਸੇਵਾ ਜਾਂ ਕਹੀਏ ਨਾ ਇੱਕ ਨੇ ਅਕਾਲੀ ਦਲ ਨੇ ਇੱਕ ਵਾਰੀ ਉਹ ਨਾਅਰਾ ਕੱਢਿਆ ਸੀ, ਰਾਜਨੀਤੀ ਸੇਵਾ। ਉਹ ਸੇਵਾ ਸੁਵਾ ਨਹੀਂ ਹੈਗੀ, ਮਤਲਬ ਸੇਵਾ ਨਹੀਂ ਮੇਵਾ, ਮੈਂ ਤਾਂ ਕਹਾਂਗਾ ਸੇਵਾ ਨਹੀਂ, ਸਿਆਸੀ ਪਾਰਟੀਆਂ ਮੇਵੇ ਵੱਲ ਧਿਆਨ ਹੁੰਦਾ ਸਿਆਸੀ ਪਾਰਟੀ ਜਿਹੜੀ ਵੀ ਮਰਜ਼ੀ ਹੈ ਜਾਏ।
ਜੀ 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 ਬਿਲਕੁਲ।
ਠੀਕ ਜੀ।
ਜਿਹੜੀ ਸਿਆਸਤ ਹੈ ਬਹੁਤ ਜ਼ਿਆਦਾ ਮਤਲਬ ਕਿ ਗਰਮ ਹੋ ਰਹੀ ਹੈ ਹੌਲੀ ਹੌਲੀ ਹੋਰ, ਤੇ ਇਸ ਵਿੱਚ ਇਹ ਵੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਵੱਡੇ ਐਲਾਨ ਕੀਤੇ ਜਾ ਸਕਦੇ ਨੇ।
ਦੇਖੋ, ਜੋ ਪਤਾ ਲੱਗਿਆ ਕਿ ਕੱਲ 29 ਹੈ, ਅੱਜ 28 ਹੈ ਤੇ ਕੱਲ 29 ਮੰਗਲਵਾਰ ਹੈ, ਤੇ ਆਪਣੇ ਅਰਵਿੰਦ ਕੇਜਰੀਵਾਲ, ਕਨਵੀਨਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਿੱਲੀ ਦੇ ਕੇਜਰੀਵਾਲ ਸਾਹਿਬ ਕੱਲ ਚੰਡੀਗੜ੍ਹ ਆ ਰਹੇ ਨੇ।
ਜੀ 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 ਜੀ
ਸੋ ਉਹਨਾਂ ਨੇ ਟਵੀਟ ਕਰਕੇ ਵੀ ਗੱਲ ਕਹੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਬੀਬੀਆਂ ਨੇ ਬੜੀ ਦਿੱਕਤ 'ਚ ਨੇ, ਬੜੀ ਮੁਸ਼ੱਕਤ ਕਰਨਾ ਪੈ ਰਿਹਾ, ਬੜੀਆਂ ਮੁਸ਼ਕਲਾਂ 'ਚੋਂ ਲੰਘ ਰਹੀਆਂ ਨੇ, ਤੇ ਘਰਾਂ ਦੇ ਵਿੱਚ ਜਿਸ ਤਰੀਕੇ 200 ਅਸੀਂ ਦਿੱਲੀ ਦੇ ਵਿੱਚ ਹਰ ਘਰ ਨੂੰ 200 ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਤੇ ਅਸੀਂ ਪੰਜਾਬ ਦੇ ਵਿੱਚ ਵੀ ਇਹ ਸਭ ਚੀਜ਼ਾਂ ਐਲਾਨ ਕਰਾਂਗੇ।
ਜੀ ਜੀ ਜੀ
ਤੇ ਮੈਨੂੰ ਜੋ ਲੱਗਦਾ ਹੈ ਕੱਲ ਕੇਜਰੀਵਾਲ ਜਿਸ ਵੇਲੇ ਚੰਡੀਗੜ੍ਹ ਆਉਣਗੇ ਤੇ ਕਾਫੀ ਵੱਡੇ ਐਲਾਨ ਕਰ ਸਕਦੇ ਨੇ ਪੰਜਾਬ ਦੇ ਵਿੱਚ, ਕਿਉਂਕਿ ਹੁਣ ਇਹਨਾਂ ਨੂੰ ਵੀ ਪਤਾ ਲੱਗਿਆ ਕਿ ਇਹ ਨਬਜ਼ ਦੇਖੀਏ ਪੰਜਾਬ ਦੇ ਵਿੱਚ ਕੀ ਹੈ, ਕਿਉਂਕਿ ਸਿਆਸੀ ਪਾਰਟੀਆਂ ਜਿਹੜੀਆਂ ਕਿ ਆਪਾਂ ਹਰ ਪਾਸੇ ਦੇਖੀਏ ਨਾ, ਹਰ ਪਾਰਟੀ ਇਸ ਵੇਲੇ ਕੋਈ ਨਵੀਂ ਪਾਰਟੀ, ਪਤਾ ਲੱਗਿਆ ਕਿ ਲੁਧਿਆਣੇ ਦੇ ਵਿੱਚ ਵੀ ਕੁਝ ਇੰਡਸਟਰੀਅਲਿਸਟਾਂ ਨੇ ਰਲ ਕੇ ਕੋਈ ਨਵੀਂ ਪਾਰਟੀ ਦਾ ਗਠਨ ਕੀਤਾ ਕੱਲ੍ਹ, ਤੇ ਉਹ ਨਵੀਆਂ ਪਾਰਟੀਆਂ ਵੀ ਸਾਹਮਣੇ ਆ ਰਹੀਆਂ ਨੇ, ਗਠਬੰਧਨ ਵੀ ਹੋਏ ਰਹੇ ਨੇ, ਤੇ ਕਿਸੇ ਮਤਲਬ ਕਿ ਕੋਈ ਪਾਰਟੀ ਜਿਹੜੀ ਆ ਉਹ ਬਿਲਕੁਲ ਸਿਫਰ ਤੇ ਚਲ ਗਈ ਹੈ, ਕੋਈ ਪਾਰਟੀ ਜਿਹੜੀ ਉਹ ਆਪਸ 'ਚ ਕਲੇਸ਼ ਪਿਆ ਹੋਇਆ ਹੈ।
ਜੀ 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 ਜੀ
ਤੇ ਉਹ ਇਹ ਸਮਝ ਲਓ ਕਿ ਇਸ ਵੇਲੇ ਪੰਜਾਬ ਦੀ ਜਿਹੜੇ ਚੋਣਾਂ ਦਾ ਮਾਹੌਲ ਹੈ ਨਾ, ਮਤਲਬ 2022 ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਬੜਾ ਰੋਚਕ ਤਰੀਕੇ ਦੇ ਨਾਲ ਇਹਨੂੰ ਦੇਖਿਆ ਜਾ ਸਕਦਾ ਹੈ।
ਜੀ
ਮਾਹੌਲ ਬੜਾ ਹੀ ਗੁੰਝਲਦਾਰ ਬਣਿਆ ਹੋਇਆ। ਸੋ ਹੋ ਸਕਦਾ ਕਿ ਆਉਣ ਵਾਲੇ ਕੱਲ੍ਹ ਕੋਈ ਕੇਜਰੀਵਾਲ ਕੋਈ ਵੱਡੇ ਜਿਹੜੇ ਆ ਐਲਾਨ ਕਰਨ, ਤੇ ਤਾਂ ਕਿ ਲੋਕ ਜਿਹੜੇ ਆ ਉਹ ਮਤਲਬ ਕਿ ਉਹਨਾਂ ਨੂੰ ਵੀ ਸਾਬਤ ਕਰ ਸਕਣ ਲੋਕਾਂ ਨੂੰ ਕਿ ਅਸੀਂ ਤੁਹਾਡੇ ਸਭ ਤੋਂ ਵੱਡੇ ਹਮਦਰਦ ਹਾਂ।
ਬਿਲਕੁਲ ਬਿਲਕੁਲ। ਇਹਦੇ ਨਾਲ ਹੀ ਬਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦੇਣੀ ਹੈ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਜਿਵੇਂ ਕਿ ਤੁਸੀਂ ਦੇਖਿਆ ਕਿ ਵਰਿੰਦਰ ਜੀ ਦੇ ਨਾਲ ਸਿਆਸਤ ਦੇ ਨਾਲ ਜੁੜੇ ਕਈ ਮੁੱਦਿਆਂ ਤੇ ਚਰਚਾ ਕੀਤੀ ਹੈ। ਸਿਆਸੀ ਪਾਰਟੀਆਂ ਦੇ ਵਿੱਚ ਫੇਰ ਬਦਲ ਲਗਾਤਾਰ ਜਾਰੀ ਹੈ, ਕਿਤੇ ਗੱਠਜੋੜ ਹੋ ਰਹੇ ਨੇ ਤੇ ਕਿਤੇ 2022 ਦੀਆਂ ਚੋਣਾਂ ਦੇ ਮੱਦੇਨਜ਼ਰ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਹੋਰ ਕੀ ਕੁਝ ਨਵਾਂ ਲੈ ਕੇ ਆਵੇਗੀ, ਇਹ ਤਾਂ ਸਮਾਂ ਹੀ ਦੱਸੇਗਾ। ਇਸੇ ਤਰ੍ਹਾਂ ਹੀ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਵੱਖ-ਵੱਖ ਨਵੇਂ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ SMZ news ਦੇ ਨਾਲ।